PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਅੱਜ Phillaur ਦੇ ਨੂਰ ਮਹਿਲ ਰੋਡ ਤੇ ਇੱਕ ਆਟੋ ਤੇ ਟਰੈਕਟਰ ਟਰਾਲੀ ਦੀ ਇੰਨੀ ਭਿਆਨਕ ਟੱਕਰ ਹੋਈ ਕਿ ਸੜਕ ਤੇ ਇੱਕਦਮ ਚੀਕ ਚਿਹਾੜਾ ਮਚ ਗਿਆ। ਜਾਣਕਾਰੀ ਅਨੁਸਾਰ ਆਟੋ ਵਿੱਚ ਲੁਧਿਆਣੇ ਦਾ ਇੱਕ ਪਰਿਵਾਰ ਬੱਚਿਆਂ ਅਤੇ ਔਰਤਾਂ ਸਮੇਤ ਨਕੋਦਰ ਦੇ ਇੱਕ ਧਾਰਮਿਕ ਅਸਥਾਨ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸਨ ਕਿ ਅਚਾਨਕ ਟਰੈਕਟਰ ਦਾ ਸੰਤੁਲਨ ਵਿਗੜਿਆ ਅਤੇ ਉਹ ਦੂਜੇ ਪਾਸੇ ਜਾ ਕੇ ਸਵਾਰੀਆਂ ਨਾਲ ਭਰੇ ਆਟੋ ਨਾਲ ਜਾ ਟਕਰਾਇਆ। ਟੱਕਰ ਇੰਨੀ ਜ਼ੋਰਦਾਰ ਸੀ ਕਿ ਆਟੋ ਚੂਰ-ਚੂਰ ਹੋ ਗਿਆ, ਜਿਸ ਵਿੱਚ ਬੈਠੀਆਂ ਸਵਾਰੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਸਥਾਨਕ ਲੋਕਾਂ ਨੇ ਤੁਰੰਤ ਸਿਵਲ ਹਸਪਤਾਲ Phillaur ਵਿਖੇ ਪਹੁੰਚਾਇਆ, ਜਿੱਥੇ ਦੋ ਮਹਿਲਾਵਾਂ ਦੀ ਨਾਜ਼ੁਕ ਹਾਲਤ ਨੂੰ ਦੇਖਦਿਆਂ ਉਨ੍ਹਾਂ ਨੂੰ ਲੁਧਿਆਣੇ ਰੈਫਰ ਕੀਤਾ ਗਿਆ ਹੈ ਅਤੇ ਟਰੈਕਟਰ ਚਾਲਕ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਮੌਕੇ ਦੇ ਹਾਲਾਤ ਐਨੇ ਦਹਿਲਾ ਦੇਣ ਵਾਲੇ ਸਨ ਕਿ ਜ਼ਖਮੀਆਂ ਦੀ ਹਾਲਤ ਨੂੰ ਦੇਖ ਕੇ ਲੋਕਾਂ ਦੀਆਂ ਅੱਖਾਂ ਵਿੱਚ ਆਪ ਮੁਹਾਰੇ ਅੱਥਰੂ ਆ ਗਏ। ਦੇਖਦੇ ਹਾਂ ਮੌਕੇ ਦੀਆਂ ਦਰਦਨਾਕ ਤਸਵੀਰਾਂ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਅਮਰਜੀਤ ਭਾਈ ਨੇ ਦੇਖਿਆ, ਕਹਿੰਦਾ ਐਕਸੀਡੈਂਟ ਹੋਇਆ। ਜਦੋਂ ਇੱਥੇ ਆਏ, ਉਹ ਬੁੜੀ ਦੀ ਆਹ ਹਿਸਾਬ ਲਾ ਲਾ, ਖੂਨ ਕਿੰਨਾ ਡੁੱਲਦਾ, ਅੱਖ 'ਚ ਵੀ ਖੂਨ, ਮੂੰਹ 'ਚ ਵੀ ਖੂਨ। ਉਹ ਹੱਥ ਚੱਕਿਆ ਨਾ, ਸਾਡੇ ਹਜੇ ਤੱਕ ਹੱਥ ਕੰਬਦੇ ਆ।
ਕਿੰਨੇ ਜਣੇ ਜ਼ਖਮੀ ਹੋਏ?
ਟਰੈਕਟਰ ਵਾਲੇ ਮੋਹਰੇ ਘੁਮਾਇਆ ਉਹਨਾਂ ਦੇ, ਉਹ ਉਧਰੋਂ ਦਾ ਹੀ, ਇਹ ਟਰੈਕਟਰ ਵਾਲੇ, ਇਹ ਪਤਾ ਨਹੀਂ ਕੀ ਦਿਮਾਗ 'ਚ ਇਹਨੇ ਐਂ ਭੜਕਾਤਾ।
ਕਿੰਨੇ ਜਣੇ ਜ਼ਖਮੀ ਹੋਏ ਭਾਜੀ?
ਇੱਧਰ ਨੂੰ ਕੀਤਾ।
ਕਿੰਨੇ ਜਣੇ ਜ਼ਖਮੀ ਹੋਏ?
ਮੇਰੇ ਹਿਸਾਬ ਨਾਲ ਚਾਰ ਪੰਜ ਜਣੇ, ਉਹਦੇ ਵਿੱਚੋਂ ਦੋ ਜਣੇ ਮੈਂਡੇਟਰੀ ਹੈ ਨਾ, ਮਤਲਬ ਐਂਡ ਆ ਉਹ। ਦੋ ਜਣੇ ਪੱਕਾ ਆ, ਕਨਫਰਮ ਆ, ਉਹਨਾਂ ਦੀ ਮਸੀ ਸਾਹ ਰੱਬ ਆਸਰੇ ਹੀ ਆ ਉਹ। ਮੇਰੇ ਹਿਸਾਬ ਨਾਲ ਨਹੀਂ ਬਚੂਗੇ ਉਹ, ਜਿੱਥੇ ਤੱਕ ਸਾਨੂੰ ਲੱਗਦਾ ਵਾ।
ਭਾਜੀ, ਕੀ ਨਾਮ ਤੁਹਾਡਾ?
ਸ਼ਿਵ ਸ਼ੰਕਰ।
ਜਿਹੜਾ ਆਟੋ ਰਿਕਸ਼ਾ ਦਾ ਐਕਸੀਡੈਂਟ ਹੋਇਆ ਟਰਾਲੀ ਦਾ, ਉਹਦੇ ਡਰਾਈਵਰ ਤੁਸੀਂ ਹੋ?
ਹਾਂਜੀ, ਹਾਂਜੀ।
ਕਿੱਥੋਂ ਸਵਾਰੀਆਂ ਲੈ ਕੇ ਆਏ ਸੀ ਤੁਸੀਂ ਇਹ?
ਆਪਣੇ ਘਰ ਦੇ ਕੋਲੇ।
ਨਹੀਂ, ਕਿੱਥੋਂ, ਕਿੱਥੋਂ?
ਜਵਾਹਰ ਨਗਰ।
ਲੁਧਿਆਣੇ ਤੋਂ?
ਹਾਂਜੀ।
ਤੇ ਕਿੱਥੇ ਕਿੱਥੇ ਲੈ ਕੇ ਗਏ ਸੀ ਤੁਸੀਂ?
ਮੱਥਾ ਟੇਕਣ।
ਕਿੱਥੇ?
ਬਾਬਾ ਮੁਰਾਦ ਸ਼ਾਹ।
ਮੁਰਾਦ ਸ਼ਾਹ ਦੇ। ਤੇ ਵਾਪਸੀ ਜਿਹੜਾ ਆਉਂਦਾ ਹੋਇਆ ਐਕਸੀਡੈਂਟ ਹੋਇਆ?
ਹਾਂਜੀ, ਹਾਂਜੀ।
ਕਿੱਦਾਂ ਹੋਇਆ ਐਕਸੀਡੈਂਟ ਸਾਰਾ ਇਹ?
ਉਹ ਇੱਕਦਮ ਬਾਊ ਜੀ ਟਰਾਲੀ ਆਈ, ਬਸ ਸਿੱਧੇ ਤੇਜ਼ ਨਾਲ ਮੋੜਤਾ, ਔਰ ਮੈਂ ਵੀ ਤੇਜ਼ ਹੀ ਸੀਗਾ ਸਰ।
ਅੱਛਾ।
ਉਹਦੇ ਸਿੱਧੇ ਵੱਜਿਆ।
ਓਕੇ।
ਆਟੋ।
ਤੇ ਤੁਸੀਂ ਰੋਂਗ ਸਾਈਡ ਤੇ ਸੀ, ਉਹ ਰੋਂਗ ਸਾਈਡ?
ਆਪਣੇ ਉਹ ਰੋਂਗ ਸਾਈਡ ਤੇ ਆਇਆ, ਆਪਾਂ ਸਿੱਧਾ ਸੀ ਸਰ।
ਓਕੇ, ਕਿੰਨੀਆਂ ਸਵਾਰੀਆਂ ਸੀ ਵਿੱਚ ਇਹਦੇ?
ਸੱਤ, ਅੱਠ, ਨੌ ਸਵਾਰੀਆਂ ਸੀ ਬੱਚੇ ਲੈ ਕੇ।
ਓਕੇ, ਕੋਈ ਡੈਥ ਤਾਂ ਨਹੀਂ ਕਿਸੇ ਦੀ ਹੋਈ ਕਿਸੇ ਦੀ?
अब ਮੈਂ ਵੀ ਹੁਣੇ ਸਰ ਪਹੁੰਚਿਆ ਹੂੰ, ਦੇਖਿਆ ਨਹੀਂ।
ਓਕੇ।
ਘਰ ਦੇ ਨਾਲ ਹੀ ਸੀਗੇ ਆਪਣੇ।
ਓਕੇ, ਠੀਕ ਹੈ।
ਕਿੱਥੇ ਦੀ ਗੱਡੀ ਹੈ?